ਠੀਕ ਹੈ ਕਿ ਨਹੀਂ?
ਤੁਸੀਂ ਸਾਨੂੰ ਕਾਨੂੰਨ ਨਹੀਂ, ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ।
ਹਾਂ, ਤੂੰ ਸਾਡੀ ਸਰਕਾਰ ਦਾ ਨੌਕਰ ਹੈ, ਮੈਂ ਤੈਨੂੰ ਦੱਸਾਂ, ਸਾਡੀ ਸਰਕਾਰ ਤੈਨੂੰ ਤਨਖਾਹ ਦਿੰਦੀ ਹੈ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ 5 ਸਾਲ ਰਹਿਣਾ ਹੈ। ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ। ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ,
ਤੁਸੀਂ ਸਰਵਿਸ ਰਿਟਾਇਰਮੈਂਟ ਲੈਣੀ ਹੈ, ਕੁਛ ਮਰਜ਼ੀ ਕਰੇ, ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ, ਤੈਨੂੰ ਮੈਂ ਦੱਸਾਂ।
ਤੁਸੀਂ ਕਰਵਾ ਦਿਓ ਜਦੋਂ ਦਿਲ ਕੀਤਾ।
ਇਹੋ ਹੀ ਲਟਾਊਂ ਰਿਟਾਇਰਮੈਂਟ।
ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕੋਈ ਨਹੀਂ, ਮੈਂ ਤੈਨੂੰ ਦੱਸੂਗਾ। ਤੂੰ ਨਹੀਂ ਵੇਚ ਰਿਹਾ, ਤੂੰ ਮੈਨੂੰ ਇੱਕ ਵਾਰ ਦਾ ਜਵਾਬ ਦੇ ਫਿਰ।
ਪਠਾਨਕੋਟ ਛੱਡੋ ਤੁਸੀਂ ਮੇਰੀ, ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ। ਤੁਸੀਂ ਮੇਰੀ ਬਦਲੀ ਕਰਵਾ, ਹੋਰ ਤੁਹਾਡੇ ਪੱਲੇ ਹੈ ਕੀ ਹੈ? ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ, ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ।
ਤੂੰ ਐ ਨਹੀਂ, ਮੈਂ ਖੜ ਜਾ, ਮੈਂ ਤੇਰੇ ਨਾਲ ਕਰਦਾ ਗੱਲ, ਥਾਣੇ ਆ ਕੇ ਕਰਦਾ ਗੱਲ।
ਹਾਂ, ਕੋਈ ਗੱਲ ਨਹੀਂ, ਆ ਜਾਓ, ਮੈਂ ਵੇਟ ਕਰਦਾ ਤੁਹਾਡੀ, ਆ ਜਾਓ, ਆ ਜਾਓ। ਆ ਦੇਖੋ, ਇਹ ਤੁਹਾਡੇ ਚੁਣੇ ਹੋਏ ਲੋਕ ਹੈ ਸਰਪੰਚ ਸਾਹਿਬ। ਜਦੋਂ ਆਹ ਚੀਜ਼ਾਂ ਹੁੰਦੀਆਂ ਨਾ, ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ, ਪੁਲਿਸ ਉਹ ਨਹੀਂ ਕਰਦੀ। ਹੁਣ ਮੈਂ ਤਾਂ ਆਪਦੇ ਵੱਲੋਂ, ਤੁਸੀਂ ਵੀ ਸੁਣੀਆਂ ਨਾ ਅਨਾਉਂਸਮੈਂਟ, ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ, ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬਾਈ ਜੀ ਕਰਾਈਆਂ ਅਨਾਉਂਸਮੈਂਟਾਂ, ਤੁਸੀਂ ਸੁਣੀਆਂ ਸਾਰਿਆਂ ਨੇ।
ਸੁਣ ਲਈ ਜੀ, ਸੁਣ।
ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਆ, ਚਾਹੇ ਕੋਈ ਸੱਟੇ ਦਾ ਕੰਮ ਕਰਦਾ ਹੈ, ਚਾਹੇ ਕੋਈ ਚਿੱਟੇ ਦਾ ਕੰਮ ਕਰਦਾ, ਚਾਹੇ ਕੋਈ CHINA DORR ਦਾ ਕੰਮ ਕਰਦਾ, ਚਾਹੇ ਕੋਈ ਚੋਰੀਆਂ ਕਰਦਾ, ਚਾਹੇ ਕੋਈ ਖੋਹਾਂ ਕਰਦਾ। ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋ ਸਜ਼ਾ ਬਣਦੀ ਕਾਨੂੰਨ ਦੇ ਮੁਤਾਬਕ। ਮੈਂ ਇੱਕ ਚੀਜ਼ ਸਿੱਖੀ ਹੈ ਜੀ, ਮੈਂ ਜਿਹੜੇ ਦਿਨ ਦੀ ਇਹ ਵਰਦੀ ਪਾਈ ਹੈ ਨਾ, ਉਸ ਦਿਨ ਦਾ ਆਪਦੀ ਤਨਖਾਹ ਤੋਂ ਬਿਨਾਂ, ਬੇਸ਼ੱਕ ਮੇਰੀ ਤਨਖਾਹ 5000 ਹੋਵੇ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ, ਮੈਂ ਆਪਦੀ ਤਨਖਾਹ ਤੋਂ ਬਿਨਾਂ ਕਦੇ 1 ਰੁਪਈਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ, ਮੈਂ ਕਦੇ 1 ਰੁਪਈਆ ਵੀ ਇਹੋ ਜਿਹਾ ਹਰਾਮ ਦਾ ਆਪਦੇ ਘਰੇ ਨਹੀਂ ਲੈ ਕੇ ਗਿਆ। ਤੇ ਪੁਲਿਸ ਬਦਨਾਮ ਹੁੰਦੀ ਹੈ ਸਾਰੀ, ਤਵਾ ਲੱਗਦਾ ਪੁਲਿਸ ਤੇ।
ਕਦੇ ਕਿਸੇ ਨੂੰ ਆਖਿਆ ਕਿਸੇ ਨੇ?
ਨਹੀਂ ਕਹਿੰਦੇ।
ਕਿਸੇ ਮੰਤਰੀ ਨੂੰ ਨਹੀਂ ਕਹਿਣਾ, ਕਿਸੇ MLA ਨੂੰ ਨਹੀਂ ਕਹਿਣਾ, ਕਿਸੇ ਨੂੰ ਵੀ ਨਹੀਂ ਕਹਿਣਾ, ਤੁਹਾਨੂੰ ਵੀ ਨਹੀਂ ਕੋਈ ਜਾ ਕੇ ਕਹਿੰਦਾ।
ਨਹੀਂ ਕਹਿੰਦੇ।
ਠੀਕ ਹੈ, ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹੀਆਂ ਮੁਹਿੰਮਾਂ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋਈ ਲੋੜਵੰਦ ਹੈ ਨਾ, ਕੋਈ ਬੰਦਾ ਭੁੱਖਾ ਨਾ ਸੌਂਵੇ।
ਠੀਕ। ਜੀ।
ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ। ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ, ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਚੀਜ਼ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ।
ਜੀ।
ਚੰਗੀਆਂ ਚੀਜ਼ਾਂ ਪਿੰਡਾਂ 'ਚ ਲਾਗੂ ਕਰਾਂਗੇ, ਸਾਫ਼ ਸਫਾਈ ਤੇ ਧਿਆਨ ਦੇਵਾਂਗੇ। MLA ਸਾਹਿਬ ਦਾ ਫੇਰ ਫੋਨ ਆ ਗਿਆ, ਬਦਲੀ ਕਰਾਉਣੀ ਮੇਰੀ ਇਹਨਾਂ ਨੇ, ਹੋਰ ਕੀ ਹੈ।
ਚਲੋ ਕਰ ਲਓ ਜੀ ਗੱਲ।
ਹੈਲੋ, ਹਾਂਜੀ MLA ਸਾਹਿਬ।
ਉਹ ਕਾਕਾ, ਬੰਦੇ ਭੇਜੇ ਕਿ ਨਹੀਂ ਭੇਜੇ ਉਹ?
ਉਹ ਨਹੀਂ ਜਨਾਬ, ਬੰਦੇ ਤਾਂ ਨਹੀਂ ਭੇਜੇ ਜਾਣੇ ਜੀ, ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਨ ਦਿਓ ਡਿਊਟੀ ਸਰ।
ਉਹ ਮੇਰੀ ਗੱਲ ਸੁਣ ਕਾਕਾ, ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਸੀ, ਦੋ ਉਹਨਾਂ ਦਾ ਆਪਸ ਵਿੱਚ ਝਗੜਾ ਸੀ, ਬੀਪੀ ਉਹਨਾਂ ਨੇ ਵਧਾਤਾ, ਤੈਨੂੰ ਕੁਛ ਉੱਚਾ ਨੀਵਾਂ ਬੋਲਿਆ ਗਿਆ। ਤੇ ਚੱਲ ਕੋਈ ਗੱਲ ਨਹੀਂ, ਆਪਾਂ ਮਿਲਦੇ ਜੁਲਦੇ ਰਹਿਣਾ ਇਕੱਠੇ। ਤੁਸੀਂ ਸਾਡੇ ਮੁਲਾਜ਼ਮ ਹੋ ਤੇ ਇਹਨਾਂ ਨੂੰ ਬੰਦੇ ਭੇਜ ਤੂੰ ਘਰੇ।
ਨਹੀਂ ਜਨਾਬ ਦੇਖੋ, ਬੰਦੇ ਘਰੇ ਨਹੀਂ ਭੇਜੇ ਜਾਣੇ, ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ। ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ, ਤੁਸੀਂ ਸਿਰਫ 1-1.5 ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ, ਬੇਨਤੀ ਮੇਰੀ।
ਸੁਣਾਓ ਸੁਣਾਓ।
ਮੇਰੀ ਬਦਲੀ ਹਮੇਸ਼ਾ ਮੇਰੇ ਥਾਣਿਆਂ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟੀਕਲ ਪ੍ਰੈਸ਼ਰ ਹੈ, ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ, ਪੰਚਾਇਤਾਂ ਦਾ, ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ। ਤੇ ਮੈਂ ਇੱਕ ਆਪਦਾ ਅਸੂਲ ਬਣਾਇਆ ਹੋਇਆ ਵੀ ਜਿਹੜੇ ਮੇਰੇ ਅਸੂਲ ਹੈ ਨਾ, ਮੈਂ ਅਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ। MLA ਸਾਹਿਬ ਤੁਸੀਂ ਵੀ ਜਾਣਦੇ ਹੋ, ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸਹੁੰ ਪਵਾਈ ਗਈ ਨਾ, ਸੰਵਿਧਾਨ ਦੀ ਸਹੁੰ ਖਵਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ। ਉਹ ਜਿਹੜੀ ਕਸਮ ਹੈ ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਨਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ। ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁੰਦਾ, ਤੁਹਾਡੇ ਧਿਆਨ 'ਚ ਹੈ, ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ, ਜਦੋਂ ਮੈਂ ਹਫ਼ਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ, ਮੈਂ ਮਿਲਿਆ ਨਾ ਤੁਹਾਨੂੰ।
ਹਾਂ,
ਮੈਂ ਇਸੇ ਕਰਕੇ ਕਿ MLA ਸਾਹਿਬ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ, ਮੇਰੇ ਕੋਲ ਤੁਹਾਡਾ PA ਵੀ ਭੇਜਣ ਦੀ ਲੋੜ ਨਹੀਂ, ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ, ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ। ਠੀਕ ਹੈ। ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਚਾਹੇ ਕੋਈ ਕਸਬਾ ਪੈਂਦਾ, ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ, ਕੋਈ ਬੰਦਾ CHINA DORR ਨਾ ਵੇਚੇ, ਕੋਈ ਬੰਦਾ ਚੋਰੀ ਚਕਾਰੀ ਵਾਲਾ, ਕੋਈ ਬੰਦਾ ਡਕੈਤੀ ਵਾਲਾ, ਕੋਈ ਨਸ਼ੇ ਵਾਲਾ, ਕੋਈ ਲੁੱਟਾਂ ਖੋਹਾਂ ਕਰਦਾ ਉਹ ਨਾ ਕਰੇ, ਕੋਈ ਮੈਡੀਕਲ ਨਸ਼ਾ ਨਾ ਵੇਚੇ, ਕੋਈ ਸੱਟਾ ਨਾ ਲਵਾਵੇ। ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ, ਤੁਹਾਡੇ ਧਿਆਨ 'ਚ MLA ਸਾਹਿਬ ਕਰਵਾਈਆਂ ਸੀ?
ਤੁਸੀਂ ਬੰਦ ਕਰਾਤਾ ਫਿਰ?
ਨਹੀਂ ਸਰ, ਕਰਵਾਈਆਂ ਸੀ ਨਾ। ਮੈਂ ਜੋ ਪੁੱਛ ਰਿਹਾ, ਦੇਖੋ
ਨਹੀਂ ਬੰਦ, ਤੁਸੀਂ ਅਨਾਉਂਸਮੈਂਟ ਕਰਾਤੀ, ਬੰਦ ਕਰਾਤਾ।
ਤੁਸੀਂ ਗਰਮੀ ਕੱਢ ਲਿਓ, ਤੁਸੀਂ ਗਰਮੀ ਕੱਢ ਲਿਓ, ਪਰ
ਨਹੀਂ ਨਹੀਂ,
MLA ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ। ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ, ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਨੇ ਥਾਣੇ ਦੇ ਵਿੱਚ ਨਾ, ਫਲਾਨੇ ਪਿੰਡ ਦੇ ਵਿੱਚ, ਫਲਾਨੇ ਏਰੀਏ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ, SHO ਨੇ ਕੁਝ ਨਹੀਂ ਕੀਤਾ, DSP ਨੇ ਕੁਝ ਨਹੀਂ ਕੀਤਾ।
SHO ਨੂੰ ਸਸਪੈਂਡ ਕਰੋ, DSP ਨੂੰ ਸਸਪੈਂਡ ਕਰੋ, SSP ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ। ਜਦੋਂ ਪੁਲਿਸ ਕਰਦੀ ਕੁਛ ਨਹੀਂ, ਤਨਖਾਹਾਂ ਕਾਹਦੀਆਂ ਲੈਂਦੇ ਆ? ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ, ਤੁਹਾਡਾ ਸਤਿਕਾਰ ਹੈ, ਮੇਰੇ ਕੋਲ ਪੰਚਾਇਤ ਬੈਠੀ ਹੈ, ਪੰਚਾਇਤ ਦਾ ਵੀ ਸਤਿਕਾਰ ਹੈ। ਉਹ ਰਾਜੂ ਹੈ ਮੁੰਡਾ ਪਿੰਡ ਚੋਂ ਹੈ, ਜਿਹਦਾ ਬੱਚਾ ਪਤੰਗ ਉਡਾ ਰਿਹਾ ਸੀਗਾ। ਮੈਂ ਪੰਚਾਇਤ ਦਾ ਵੀ ਸਤਿਕਾਰ ਕਰਦਾ, ਤੁਹਾਡਾ ਵੀ ਕਰਦਾ। ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ, ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰੀ ਹੈ, ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ। ਤੇ ਹੁਣ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਦੇਵਾਂ, ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ, ਉਹ ਬੰਦਾ ਮਰ ਗਿਆ, ਤਾਂ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਹੈ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ, ਉਹਦੇ ਕਰਕੇ ਹੋਇਆ MLA ਸਾਹਿਬ। ਇਸ ਕਰਕੇ ਮੇਰੀ ਮਜਬੂਰੀ ਹੈ ਜੀ, ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦੇ ਕਰੋ, ਹੱਥ ਜੋੜ ਕੇ ਬੇਨਤੀ ਹੈ। ਅਸੀਂ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ, ਨਾ ਅਸੀਂ ਵੰਡਣਾ ਤੁਹਾਡੇ ਨਾਲ ਕੁਝ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਣੇ? ਤੁਸੀਂ ਕਿਸ ਤਰੀਕੇ ਨਾਲ ਛੱਡਣੇ ਆ?
ਸਰ, ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ, ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ।
ਚੱਲ ਕੋਈ ਨਹੀਂ, ਤੂੰ ਕਰ ਜੁਰਮਾਨਾ, ਤੂੰ ਕਰ ਜੁਰਮਾਨਾ, ਤੂੰ ਪਰਚਾ ਕਰਨਾ ਪਰਚਾ ਵੀ ਕਰ, ਠੀਕ ਹੈ? ਤੇ ਆਪਦਾ ਟੈਚੀ ਜਿਹਾ ਕਰ ਬੰਦ, ਮੈਂ ਤੈਨੂੰ ਭੇਜਦਾ, ਤੈਨੂੰ ਮੈਂ ਦੱਸਦਾ ਕੋਈ ਨੀ।
ਕੋਈ ਨਹੀਂ, ਮੇਰਾ ਬੰਦ ਹੀ ਹੈ ਜਨਾਬ, ਮੇਰਾ ਬੰਦ ਹੀ ਹੈ ਜਨਾਬ, ਜੋ ਮਰਜ਼ੀ ਚੁਕਵਾ ਦਿਓ, ਮੇਰਾ ਬੰਦ ਹੀ ਹੈ।
ਚੱਲ ਤੂੰ ਕਰ ਆਪਦਾ ਕੰਮ, ਤੂੰ ਆਪਦਾ ਕੰਮ ਕਰ, ਮੈਨੂੰ ਆਪਦਾ ਕੰਮ ਕਰਨ ਦੇ।
ਓਕੇ, ਹੁਣ ਦੱਸੋ ਜੀ।
ਠੀਕ ਹੈ ਧਰਮ ਸਿੰਘ, ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਵੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ। ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਮਿਲੀ ਆ ਤੁਹਾਡੀ ਰਾਹੀਂ ਗੱਲ ਦੇ।
ਹੁਣ ਸਰਪੰਚ ਸਾਹਿਬ ਇਹ ਦੱਸੋ ਸਾਨੂੰ।
ਅਸੀਂ ਵੀ ਇਸ ਗੱਲ ਤੇ ਸ਼ਰਮਿੰਦਾ ਜੀ, ਪਰ ਅਸੀਂ ਪਿੰਡ ਲੈਵਲ ਤੇ ਉਹਨਾਂ ਦੇ ਮਗਰ ਖੜ੍ਹੇ ਹਾਂ। ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ। ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ, ਪਰ ਫਿਰ ਵੀ ਸਮਾਜਿਕ ਤੌਰ ਤੇ ਸਾਨੂੰ ਮਗਰ ਆਉਣਾ ਚਾਹੀਦਾ ਜੀ।
ਹਾਂ, ਤੁਸੀਂ
ਤੇ ਅਸੀਂ ਇਸ ਗੱਲ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਹਾਂ ਵੀ ਇਹਨਾਂ
ਧੰਨਵਾਦ, ਧੰਨਵਾਦ ਤੁਹਾਡਾ। ਮੈਂ ਅਸਲ ਦੇ ਵਿੱਚ ਮਨ ਇਹ ਬਣਾਇਆ ਸੀ, ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਕਿ ਚਾਈਨਾ ਡੋਰ ਵੇਚਦਾ, ਵੇਚਣ ਵਾਲੇ ਤੇ ਜਿਹੜਾ ਖਰੀਦ ਕੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕਿਸੇ ਦਾ ਨੁਕਸਾਨ ਹੋ ਗਿਆ, ਮੈਂ ਇਹੀ ਚੀਜ਼ਾਂ ਅਨਾਉਂਸ ਕਰਵਾਈਆਂ ਸੀ ਨਾ ਕਿ ਮੈਂ 307 ਦੇ ਪਰਚੇ ਦੇਵਾਂਗਾ।
ਜੀ। ਹਾਂਜੀ, ਠੀਕ ਹੈ ਜੀ।
ਤੁਸੀਂ ਪੰਚਾਇਤ ਤੋਂ ਆਏ ਹੋ, MLA ਸਾਹਿਬ ਗਰਮ ਬੋਲ ਕੇ ਕੋਈ ਗੱਲ ਨਹੀਂ, ਸਾਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਇਹਨਾਂ ਦਾ, ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰ ਹਾਂ ਜੀ, ਅਸੀਂ ਪਬਲਿਕ ਦੇ ਵੀ ਨੌਕਰ ਹਾਂ ਨਾਲ।
ਹਾਂਜੀ ਹਾਂਜੀ ਹਾਂਜੀ,
ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ, ਫੇਰ ਸਾਡੇ ਘਰ ਚੱਲਦੇ, ਫੇਰ ਸਾਡੀਆਂ ਸਰਦਾਰੀਆਂ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਮੈਨੂੰ ਗੁੱਸਾ ਨਹੀਂ MLA ਸਾਹਿਬ ਦੇ ਬੋਲਣ ਦਾ, ਮੇਰੀਆਂ ਬਥੇਰੇ ਵਾਰੀ ਬਦਲੀਆਂ ਹੋਈਆਂ, ਇੱਕ ਵਾਰੀ ਹੋਰ ਹੋ ਜੂਗੀ ਫਿਰ ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ, ਓਕੇ।
ਮੈਂ ਕਦੇ ਨਹੀਂ ਸੋਚਿਆ, ਮੈਨੂੰ ਕੋਈ ਘਰ ਜਾਣ ਦਾ ਬੜਾ ਲਾਲਚ ਨਹੀਂ ਹੁੰਦਾ, ਅਸੀਂ ਤਾਂ ਪਬਲਿਕ ਸਰਵੈਂਟ ਹੈ ਜੀ ਤੇ ਪਬਲਿਕ ਦੀ ਸੇਵਾ ਕਰਨੀ ਹੈ।
ਹਾਂਜੀ, ਠੀਕ ਹੈ, ਠੀਕ।
ਇੰਨਾ ਮੈਂ ਜ਼ਰੂਰ ਕਰੂੰਗਾ। ਤੁਸੀਂ ਆਏ ਹੋ, ਤੁਹਾਡਾ ਸਤਿਕਾਰ ਹੈ ਪੰਚਾਇਤ ਦਾ। ਮੈਂ ਕਦੇ ਪੰਚਾਇਤ ਨਹੀਂ ਮੋੜੀ, ਮੈਂ ਕਦੇ ਆਮ ਬੰਦਾ ਆ ਜਾਏ ਮੈਂ ਕਦੇ ਉਹ ਵੀ ਨਹੀਂ ਮੋੜਿਆ, ਜਿੰਨੇ ਜੋਗਾ ਮੈਂ ਹੁੰਦਾ ਮੈਂ ਕਰਦਾ।
ਹਾਂਜੀ ਹਾਂਜੀ ਹਾਂਜੀ
ਮੈਂ ਇਹਨਾਂ ਤੇ ਕੋਈ ਬਾਹਲਾ ਕਰੜਾ ਪਰਚਾ ਨਹੀਂ ਦਿੰਦਾ, ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਚਾਈਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਈਆ ਕੀਤਾ, ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਈਆ ਕੀਤਾ ਕਿ ਚਾਹੇ ਥੋੜੀ ਮਾਤਰਾ 'ਚ ਫੜੀ ਤਾਂ ਵੱਧ ਮਾਤਰਾ 'ਚ ਫੜਿਆ ਗਿਆ ਤਾਂ ਜੁਰਮਾਨਾ ਵੱਧ ਹੈ।
ਜੀ, ਠੀਕ ਹੈ ਜੀ।
ਜੇ ਮੈਂ ਕਿਸੇ ਤੇ ਪਰਚਾ ਨਹੀਂ ਵੀ ਦੇਣਾ ਨਾ, ਤਾਂ ਜਿਹੜਾ ਚਾਈਨਾ ਡੋਰ ਖਰੀਦੂਗਾ, ਜਿਹਦਾ ਬੱਚਾ ਜਾਂ ਜਿਹੜਾ ਖੁਦ ਪਤੰਗ ਉਡਾ ਰਿਹਾ, ਉਹਦੇ ਵਾਸਤੇ ਮੈਂ ਰੱਖਿਆ ਸੀ 50,000 ਰੁਪਏ ਜੁਰਮਾਨਾ।
ਹਾਂਜੀ, ਹਾਂਜੀ, ਠੀਕ ਹੈ।
ਜੁਰਮਾਨੇ ਮੈਂ ਇਹਨਾਂ ਨੂੰ ਕਰੂੰਗਾ, ਮਾਫੀ ਮੰਗਾਊਂਗਾ ਪਬਲਿਕ ਪੱਧਰ ਤੇ ਇਹਨਾਂ ਤੋਂ।
ਹਾਂਜੀ ਜੀ।
ਬੁਲਾ ਲਓ ਬੰਦੇ ਤੁਹਾਡੇ, ਬੁਲਾ ਲਓ, ਰਾਮ ਸਿੰਘ ਬੁਲਾਓ।
ਅਸੀਂ ਧਰਮ ਸਿੰਘ ਜੀ, ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਹਾਂ ਜੀ, ਜੋ ਤੁਹਾਡਾ ਇਹ ਕੰਮ ਆ, ਜੋ ਤੁਸੀਂ ਇਹ ਨਿਰਣਾ ਲਿਆ, ਫੈਸਲੇ ਲੈ ਰਹੇ ਹੋ ਜੀ। ਪਰ ਸਾਨੂੰ ਵੀ ਪਿੰਡ ਪੱਧਰ ਤੇ ਉਹਨਾਂ ਦੇ ਮਗਰ ਇਸ ਕਰਕੇ ਮਗਰ ਆਉਣਾ ਪੈਂਦਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਵਾਗਤ ਹੈ ਜੀ, ਅਸੀਂ ਤੁਹਾਡੇ ਵਾਸਤੇ ਬੈਠੇ ਹਾਂ।
ਹਾਂ, ਜੋ ਬਣਦੀ ਕਾਰਵਾਈ ਕਰੋ ਜੀ। ਪਰ ਅਸੀਂ ਇਹ ਆਣੇ ਆ ਵੀ ਉਹਦਾ ਗਲ ਤਾਂ ਕੱਟਿਆ ਗਿਆ, ਇਹ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ, ਜਾਣਿਆ ਨਾ ਜਾਣੇ ਜੇ ਇਹਨਾਂ ਚੋਂ ਕਰ ਬੈਠੇ ਆ, ਬੱਚੇ ਕਰ ਬੈਠੇ, ਭੁਗਤਣੀ ਇਹਨਾਂ ਨੂੰ ਪੈ ਰਹੀ ਹੈ
ਨਹੀਂ ਨਹੀਂ, ਇਹ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ, ਜਿਹੜਾ ਬੰਦਾ ਕਰਦਾ ਹੈ ਨਾ, ਤਾਂ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੇ ਦੀ, ਤੇ ਫਿਰ ਉਂਗਲਾਂ ਸਾਡੇ ਤੇ ਉੱਠਦੀਆਂ ਵੀ ਪੁਲਿਸ ਆ ਨਹੀਂ ਕਰਦੀ, ਪੁਲਿਸ ਰਲੀ ਹੈ, ਪੁਲਿਸ ਮਿਲੀ ਹੈ।
ਜੀ। ਹਾਂਜੀ, ਹਾਂ, ਇਹ ਤਾਂ ਗੱਲ। ਹਾਂਜੀ ਹਾਂਜੀ
ਪਰ ਪੁਲਿਸ ਨਹੀਂ ਰਲੀ ਹੁੰਦੀ, ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ।
ਹਾਂਜੀ ਹਾਂਜੀ
ਜਿਹੜਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰਨ ਦਿੰਦਾ ਕਿਸੇ ਤਰ੍ਹਾਂ ਦਾ, ਸਮਝ ਲਓ।
ਹਾਂਜੀ ਹਾਂਜੀ ਹਾਂ, ਹਾਂਜੀ, ਪੰਚਾਇਤ,
ਹੁਣ ਤੁਸੀਂ ਆ ਗਏ, ਤੁਸੀਂ ਪੰਚਾਇਤ ਪੱਧਰ ਤੇ ਆਏ ਹੋ, ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ, ਪੰਚਾਇਤ ਆਈ ਹੈ ਜੀ, ਬਣਦਾ ਹੈ ਨਾ।
ਹਾਂ, ਪਿੰਡ ਦਾ ਬਣ ਜਾਂਦਾ। ਹਾਂ, ਹਾਂਜੀ
ਹੁਣ MLA ਸਾਹਿਬ ਬੋਲ ਗਏ, ਠੀਕ ਹੈ, ਸਾਨੂੰ ਗੁੱਸਾ ਨਹੀਂ, ਇਹਨਾਂ ਕੋਲ ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲਦੇ ਬੋਲ ਗਏ, ਕੋਈ ਗੱਲ ਨਹੀਂ।
ਹਾਂਜੀ। ਨੇਕ ਚੰਦ ਜੀ, ਬਾਜ ਆ ਜਾਓ ਜੀ, ਸਰ ਬਹੁਤ ਗਰਮ ਹੈ ਇਹਨਾਂ ਗੱਲਾਂ ਤੇ, ਇਹਨਾਂ ਨੇ ਪਹਿਰਾ ਦਿੱਤਾ ਹੋਇਆ, ਇਹ ਸੱਚ ਦਾ ਰਾਹ ਮੰਨਿਆ ਆਪਾਂ, ਇਹਨਾਂ ਦੇ ਵਿੱਚ ਅੜਚਣਾ ਨਾ ਪਾਈਏ ਜੀ। ਸਾਨੂੰ ਵੀ, ਅਸੀਂ ਵੀ ਇਸ ਗੱਲ ਤੋਂ ਸ਼ਰਮਿੰਦੇ ਆ ਤੇ ਹਾਂ, ਇਹ ਗੱਲਾਂ ਤੋਂ ਬਾਜ ਆ ਜਾਓ।
ਨਹੀਂ ਸਰਪੰਚ ਸਾਹਿਬ, ਅਸੀਂ ਗਾਂਹ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੇ।
ਹੁਣ ਕਮਾਈ ਹੋਰ ਕੰਮਾਂ 'ਚ ਹੈਗੀ ਆ, ਦੁਕਾਨਦਾਰੀ ਹੈਗੀ ਆ। ਹਾਂਜੀ, ਤੁਸੀਂ ਵੀ ਬੇਟੇ ਨੂੰ ਸਮਝਾਓ, ਬੱਚਿਆਂ ਨੂੰ।
ਨਹੀਂ, ਗਾਂਹ ਤੋਂ ਨਹੀਂ ਲਿਆ ਕੇ ਦਿੰਦੇ।
ਹਾਂ, ਤੇ ਜੀ ਜਾਣਦੇ ਆ ਜੀ,
ਸਰਪੰਚ ਸਾਹਿਬ, ਇੱਕ ਹੋਰ ਚੀਜ਼ ਦੇਖੋ, ਹੁਣ ਨੇਕ ਚੰਦ ਨੂੰ ਤੁਸੀਂ ਜਾਣਦੇ ਆ ਨਾ, ਇਹਦਾ ਇੰਨਾ ਵੱਡਾ ਜਿਹੜਾ ਉਹ ਮੈਂ ਕਹਿੰਦਾ ਕਿ ਇੱਕ ਮਲਟੀ ਸਟੋਰ ਵਰਗੀ ਦੁਕਾਨ ਹੈ, ਦੁਕਾਨ ਨਹੀਂ, ਇਹਦਾ ਇੱਕ ਬਹੁਤ ਵੱਡਾ ਸਟੋਰ ਹੈ, ਪੁਰਾਣਾ ਕੰਮ ਕਰਦੇ ਦਾਦੇ ਪੜਦਾਦਿਆਂ ਤੋਂ।
ਸ਼ੋਰੂਮ ਹੀ ਹੋ ਗਿਆ ਜੀ ਮਾਲ ਜੀ।
ਇਹ ਬੰਦਾ ਮੈਨੂੰ ਪਤਾ ਸਵੇਰ ਤੋਂ ਬੈਠ ਕੇ ਸ਼ਾਮ ਤੱਕ ਆਪਦੇ ਗੱਲੇ ਦੇ ਵਿੱਚੋਂ 50,000 ਤੋਂ ਵੱਧ ਰੁਪਈਆ ਲੈ ਕੇ ਉੱਠਦਾ ਇਹ ਸਾਰੇ ਦਿਨ ਦੀ ਵੱਟ।
ਜੀ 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 ਜੀ, ਪਤਾ ਜੀ। ਹਾਂ,
ਜੇ ਇਹ 5% ਵੀ, ਵੈਸੇ 5% ਕਮਾਈ ਕੋਈ ਕਰਦਾ ਨਹੀਂ, ਕਮਾਈ ਸੌਦਿਆਂ ਦੇ ਵਿੱਚ 10% ਤੋਂ ਲੈ ਕੇ ਤੇ 50-50% ਤੱਕ ਹੈ।
ਨਹੀਂ ਕਰਦਾ। ਹਾਂ,
ਜੇ ਇਹ 10% ਵੀ ਕਮਾਈ ਕਰਦਾ ਹੋਇਆ ਨਾ, ਤਾਂ ਇਹ 5000 ਰੁਪਈਆ ਇਮਾਨਦਾਰੀ ਦਾ ਲੈ ਕੇ ਆਪਦੀ ਦੁਕਾਨ ਤੋਂ ਸ਼ਾਮ ਨੂੰ ਉੱਠਦਾ।
ਹਾਂਜੀ, ਹੂੰ,
ਇੱਕ ਉਹ ਲੋਕ ਹੈ ਜਿਹੜੇ ਦਿਹਾੜੀ ਮਜ਼ਦੂਰੀ, ਉਹ ਜਿਹਦੇ ਵਿਚਾਰੇ ਦੇ ਜਿਹਦੇ ਗਰਦਨ ਕੱਟੀ ਗਈ, ਉਹ ਮੀਡੀਅਮ ਕਲਾਸ ਦਾ ਬੰਦਾ ਹੈ ਉਹ, ਠੀਕ ਹੈ।
ਹਾਂ, ਹੀ ਗੱਲ ਹੈ ਜੀ। ਹਾਂ, ਬੱਚੇ ਆ ਜੀ।
ਉਹਦੇ 4-5 ਬੱਚੇ ਹੈ ਨਿੱਕੇ ਨਿੱਕੇ, 3 ਹੈ ਕਿ 4 ਹੈ, ਮੈਂ ਜੇ ਮੈਨੂੰ ਕਨਫਰਮ ਨਹੀਂ ਉਹ।
ਹਾਂਜੀ,
ਹੁਣ ਹਾਂ, ਬੱਚੇ ਲੋਕਾਂ ਨੂੰ ਜ਼ਹਿਰ ਦੇ ਕੇ ਥੋੜ੍ਹਾ ਪਾਲਣੇ ਯਾਰ, ਤੇਰੀ ਬੋਲੀ ਹਜੇ ਵੀ ਨਹੀਂ ਬਦਲਦੀ।
ਜਨਾਬ, ਅਸੀਂ ਵੀ ਬੱਚੇ ਪਾਲਦੇ ਹਾਂ ਆਪਦੇ। ਕੀ ਕੀ
ਉਹ ਨੇਕ ਚੰਦ ਬੱਚੇ ਪਾਲਣ ਦਾ,
ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ, ਮੈਂ MLA ਸਾਹਿਬ ਦੀ ਕਾਲ ਆਈ ਹੈ, ਠੀਕ ਹੈ, ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲ ਗਏ, ਹੋ ਸਕਦਾ ਉਹ ਇੰਨੀ ਗਰਮੀ ਦੇ ਵਿੱਚ ਮੇਰੀ ਬਦਲੀ ਕਰਵਾਉਣ, ਕੋਈ ਗੱਲ ਨਹੀਂ, ਅਸੀਂ ਤਾਂ ਨੌਕਰੀ ਕਰਨੀ ਹੈ, ਪਬਲਿਕ ਸਰਵੈਂਟ ਹੈ, ਹੋਰ ਥਾਂ ਕਰ ਲਾਂਗੇ ਜਾ ਕੇ, ਪਰ ਤੇਰੀ ਬੋਲੀ ਧੌਣ ਚੋਂ ਕਿੱਲਾ ਨਹੀਂ ਸੇਠ ਤੇਰੇ ਨਿਕਲਿਆ ਹਜੇ, ਠੀਕ ਹੈ।
ਬੱਚੇ ਪਾਲਣ ਦੇ ਹੋਰ ਵੀ ਨੇਕ
ਬੱਚੇ ਪਾਲਣ ਦਾ ਕਿਹੜਾ ਤਰੀਕਾ ਹੈ?
ਨਹੀਂ ਜੀ, ਤਾਂ ਵੈਸੇ ਹੀ
ਚੰਦ ਹੋਰ ਰਾਹ ਬਹੁਤ ਆ।
ਇਹ ਕਿਹੜਾ ਤਰੀਕਾ ਬੱਚੇ ਪਾਲਣ ਦਾ?
ਨਹੀਂ
ਲੋਕਾਂ ਦੀਆਂ ਗਰਦਨਾਂ ਕੱਟ ਕੱਟ ਤੁਸੀਂ ਬੱਚੇ ਪਾਲ ਰਹੇ ਹੋ।
ਅੱਗੇ ਤੋਂ ਨਹੀਂ ਕਰਦੇ।
ਚਲੋ ਸਰ, ਅੱਗੇ ਤੋਂ ਉਹਨਾਂ ਨੂੰ ਜੀ।
ਇਹ ਬੰਦਾ ਮੈਂ ਕਹਿੰਦਾ ਜੇ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਨਾ ਸਰਪੰਚ ਸਾਹਿਬ, ਮੈਂਬਰ ਸਾਹਿਬ, ਇਹ ਬੰਦਾ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਤਾਂ ਇਹ 5000 ਰੁਪਇਆ ਘੱਟੋ ਘੱਟ ਬਚਾ ਕੇ ਉੱਠਦਾ ਸ਼ਾਮ ਨੂੰ ਆਪਦੀ ਦੁਕਾਨ ਦੇ ਗੱਲੇ ਦੇ ਵਿੱਚੋਂ।
ਹਾਂਜੀ, ਹਾਂ, ਇਹ ਤਾਂ ਹੈ।
ਇੱਕ ਉਹ ਲੋਕ ਹੈ ਜਿਹੜੇ ਵਿਚਾਰੇ 300, 400, 500 ਰੁਪਏ ਤੇ ਦਿਹਾੜੀ ਕਰਦੇ, ਮਜ਼ਦੂਰੀ ਕਰਦੇ, 30 ਦੇ 30 ਦਿਨ, ਬਾਈ ਜੀ ਤੁਹਾਨੂੰ ਵੀ ਪਤਾ ਇਸ ਗੱਲ ਦਾ ਮੈਂਬਰ ਸਾਹਿਬ ਕਿ ਦਿਹਾੜੀ 30 ਦੇ 30 ਦਿਨ ਨਹੀਂ ਲੱਗਦੀ। ਜੇ 20 ਦਿਨ 22 ਦਿਨ ਲੱਗੀ ਨਾ, ਤਾਂ ਉਹਨਾਂ ਦਾ 10 ਤੋਂ 12,000 ਰੁਪਏ ਮਹੀਨਾ ਬਣਦਾ, ਤੇ ਪਿੱਛੇ ਪਰਿਵਾਰ ਹੁੰਦੇ ਆ, ਪਤਾ ਨਹੀਂ 4 ਜੀਆਂ ਦੇ ਕਿ 5 ਦੇ ਕਿ 7 ਦੇ, ਉਹ ਬੰਦੇ ਟਾਈਮ ਪਾਸ ਕਰਦੇ ਆ ਨਾ।
ਬਣਦਾ ਜੀ। ਹਾਂਜੀ, ਕਰਦੇ।
ਹੁਣ ਮੈਨੂੰ ਦੱਸੋ ਇਹ ਇਹਨਾਂ ਦਾ ਲਾਲਚ ਕੀ ਹੈ?
ਹੂੰ,
ਚਾਈਨਾ ਡੋਰ ਇਹ ਕਿਉਂ ਵੇਚਦੇ ਆ?
ਹੂੰ
ਜੇ ਇਹ ਸਧਾਰਨ ਡੋਰ ਵੇਚਦੇ ਨੇ ਜਿਹੜੀ ਆਪਣੇ ਚਾਹੇ ਅੰਮ੍ਰਿਤਸਰ ਤੋਂ ਆ ਗਈ, ਚਾਹੇ ਕਿਤੋਂ ਹੋਰ ਆ ਗਈ, ਅਸੀਂ ਤਾਂ ਸਾਰੀਆਂ ਚੀਜ਼ਾਂ ਪਹਿਲਾਂ ਪੜਤਾਲ ਕੇ ਰੱਖੀਆਂ ਹੁੰਦੀਆਂ।
ਹੂੰ
ਉੱਥੋਂ ਇਹਨਾਂ ਨੂੰ 100 150 ਰੁਪਏ ਦਾ ਗੱਟੂ ਮਿਲਣਾ, 100 ਤੋਂ ਘੱਟ ਵੀ ਮਿਲ ਜਾਂਦਾ ਜਿਹੜੀ ਮਾੜੀ ਹੈ।
ਹੂੰ ਹੂੰ
ਇਹਨਾਂ ਦਾ ਉਹ ਵਿਕਦਾ 200-250 ਦਾ।
ਅੱਛਾ ਅੱਛਾ
ਚਾਈਨਾ ਡੋਰ ਇਹਨਾਂ ਨੂੰ ਮਿਲਦੀ ਹੈ 250 ਤੋਂ 300 ਨੂੰ ਗੱਟੂ ਜਿਹੜਾ ਹੈਗਾ।
ਜੀ। ਹੂੰ
ਤੇ ਹੁਣ ਹਰੇਕ ਕੋਲੇ ਸਾਹਮਣੇ ਨਹੀਂ ਰੱਖੀ, ਜਦੋਂ ਇਹਨਾਂ ਨੇ ਵੇਚਣੀ ਆ ਨਾ, ਉਹ 200-250 ਵਾਲਾ ਗੱਟੂ ਜਿਹੜਾ ਉਹ 1000 ਤੋਂ 1500 ਦਾ ਵੇਚਦੇ ਆ ਇਹ।
ਨਹੀਂ। ਹੂੰ ਠੀਕ ਹੈ ਜੀ।
ਤੇ ਹਰਾਮ ਨਹੀਂ ਤਾਂ ਹੋਰ ਕੀ ਹੈ?
ਇਹ ਤਾਂ ਗੱਲ ਹੈਗੀ ਬਿਲਕੁਲ।
ਠੀਕ ਹੈ, ਇੱਕ ਪਾਸੇ ਤੁਸੀਂ ਲੋਕਾਂ ਤੋਂ 5 5 7 7 ਗੁਣਾ ਪੈਸੇ ਵਸੂਲ ਰਹੇ ਹੋ, ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਹੋ ਲੋਕਾਂ ਦਾ।
ਕਸੂਰ ਜੀ।
ਠੀਕ ਹੈ, ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਹੈ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ।
ਹੂੰ
ਠੀਕ ਹੈ, ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ, ਐਮਐਲਏ ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ।
ਬਿਲਕੁਲ। ਹਾਂਜੀ।
ਠੀਕ ਹੈ, ਤੜਕੇ ਤੱਕ ਉਹ ਕੀ ਕਾਰਵਾਈ ਪਾਉਣਗੇ, ਹਜੇ ਮੇਰੀ ਤਾਂ ਪਹਿਲੀ ਵਾਰੀ ਇਹੋ ਜਿਹੇ ਕੇਸ ਦੇ ਵਿੱਚ ਉਹਨਾਂ ਨਾਲ ਵਾਸਤਾ ਪੈ ਰਿਹਾ, ਕਿਉਂਕਿ ਮੈਂ ਤਾਂ ਅਜੇ ਮੇਰੇ ਤਾਂ ਹਫਤਾ ਵੀ ਨਹੀਂ ਹੋਇਆ ਇੱਥੇ ਆਏ ਨੂੰ, ਤੇ ਆਉਂਦਿਆਂ ਸਾਰਾ ਚੀਜ਼ ਜਿਹੜੀ ਮੈਂ ਤਾਂ ਆ ਕੇ ਹਦਾਇਤਾਂ ਜਾਰੀ ਕੀਤੀਆਂ ਤੇ ਇਹਨਾਂ ਨੇ ਕੰਮ ਕੀਤਾ।
ਹੂੰ ਹੂੰ
ਰਾਜੂ, ਮੈਂ ਸਰਪੰਚ ਸਾਹਿਬ ਨੂੰ ਦੱਸਤਾ, ਐਮਐਲਏ ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲੂੰਗਾ, ਕੋਈ ਗੱਲ ਨਹੀਂ, ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ, ਕਿਉਂਕਿ ਮੈਂ ਉਹੋ ਜਿਹੀ ਗਲਤੀ ਕਰਦਾ ਹੀ ਨਹੀਂ ਹੁੰਦਾ ਕਿ ਕਿਸੇ ਤੋਂ ਮੈਂ ਮਾਫੀ ਮੰਗਾ।
ਹਾਂਜੀ ਹਾਂਜੀ
ਇੱਕ ਚੀਜ਼ ਦਾ ਧਿਆਨ ਰੱਖਣਾ, ਅਨਾਉਂਸਮੈਂਟ ਯਾਦ ਹੈ ਮੈਂ ਕਰਵਾਈ ਹੋਈ ਸੀ, ਹੈਗੀ ਕੰਨ 'ਚ?
ਹਾਂਜੀ।
ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ।
ਹਾਂਜੀ।
ਖਰੀਦਣ ਵਾਲੇ ਵਾਸਤੇ ਮੈਂ 50,000 ਦਾ ਜੁਰਮਾਨਾ ਰੱਖਿਆ। ਸਰਪੰਚ ਸਾਹਿਬ ਹੋਰਾਂ ਨਾਲ ਮੈਂ ਗੱਲ ਕਰੂੰਗਾ, ਕਿੰਨੇ ਜੁਰਮਾਨੇ ਨਾਲ ਘੱਟੋ ਘੱਟ ਤੇਰਾ ਸਰੂਗਾ, ਲਿਖਤ ਪੜਤ ਕਰਕੇ।
ਬੰਦੇ ਜੀ ਹਿਸਾਬ ਜਿਹਦਾ।
ਨਹੀਂ ਨਹੀਂ ਕੋਈ ਨਹੀਂ, ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰ, ਮੈਂ ਤੁਹਾਡੇ ਨਾਲ ਨਹੀਂ ਕਰਨੀ, ਤੁਹਾਡੇ ਨਾਲ ਮੈਂ ਨਹੀਂ ਕਰਨੀ।
ਠੀਕ ਹੈ।
ਸੇਠ ਜੀ, ਮੈਂ 1 ਲੱਖ ਰੁਪਇਆ ਅਨਾਉਂਸ ਕਰਵਾਇਆ ਹੋਇਆ ਚਾਈਨਾ ਡੋਰ ਵੇਚਣ ਵਾਲਿਆਂ ਵਾਸਤੇ।
ਹਾਂਜੀ। ਦੇਖ ਲਓ ਜੀ, ਇਹਨਾਂ ਤਾਂ ਸਾਰੇ ਸੀਜ਼ਨ 'ਚ ਨਹੀਂ ਕਮਾਇਆ ਜੀ ਇਹਨੇ ਸਾਰੇ ਸੀਜ਼ਨ 'ਚ ਨਹੀਂ ਕਮਾਇਆ ਜੀ ਇਸ ਤਾਂ।
ਹਾਂ ਨਹੀਂ, ਬਥੇਰੀ ਵੇਚੀ ਹੈ, ਬਥੇਰੀ। ਮੈਂ ਕਢਾ ਕੇ ਲਿਆਵਾਂ ਗੱਟੇ ਕਿੰਨੇ ਚੋਂ, ਮੈਂ ਗੱਟੇ ਕਢਾ ਦਿਆਂ ਫਿਰ ਕਿੰਨੇ ਸਰਪੰਚ ਸਾਹਿਬ ਗੱਟੇ ਕਢਾ ਕੇ ਵਿਖਾ ਦਿਆਂ ਇਹਦੇ ਵੀ
ਹਾਂਜੀ।
ਹਾਂ, ਉਹ ਤਾਂ ਗੱਲ ਹੈ।
ਕਿੰਨੇ ਗੱਟਿਆਂ 'ਚ ਪਈ ਸੀਗੀ ਤੇ ਵੇਚੇ ਕਿੰਨੇ ਹੋਣਗੇ,
ਹਾਂ, ਨੇਕ ਚੰਦ ਬਾਜ ਆ ਜਾਓ ਬਾਈ, ਬਾਜ ਆ ਜਾਓ ਇਹਨਾਂ ਗੱਲਾਂ ਤੋਂ।
ਨਹੀਂ ਨਹੀਂ
ਵੇਚੇ ਕਿੰਨੇ ਹੋਣਗੇ ਹੁਣ ਤੱਕ ਕਿੰਨੇ?
ਹਾਂਜੀ ਹਾਂਜੀ।
ਠੀਕ ਹੈ, ਬਥੇਰਾ ਗਲ ਵੱਢਿਆ ਲੋਕਾਂ ਦਾ ਤੁਸੀਂ।
ਨਹੀਂ, ਪਹਿਲੀ ਗਲਤੀ ਸੀ ਜੀ।
ਸੇਠ ਜੀ, ਪਹਿਲੀ ਗਲਤੀ ਨਹੀਂ ਸੀ, ਮੈਨੂੰ ਸਾਰੀ ਰਿਪੋਰਟ ਹੁੰਦੀ ਹੈ। ਮੈਂ ਤੁਹਾਡੀ ਦੁਕਾਨ ਤੇ ਹੀ ਕਿਉਂ ਗਿਆ? ਜੇ ਤੁਹਾਡੀ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚਦਾ ਹੈ, ਤਾਂ ਮੈਨੂੰ ਉਹਦਾ ਤੁਸੀਂ ਐਂ ਕਰੋ, ਗੁਪਤ ਤਰੀਕੇ ਨਾਲ ਨੰਬਰ ਦੇ ਜਾਓ। ਜੇ ਚੱਕ ਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਪਾਵਾਂ ਤਾਂ ਧਰਮ ਸਿਓ ਬਰਾੜ ਨਾ ਆਖਿਓ ਮੈਨੂੰ।
ਉਹ ਕੀ ਕਰ ਗਈ, ਸਾਰੇ ਸ਼ਹਿਰ 'ਚ ਹੀ ਵਿਕਦੀ ਹੈ ਹੁਣ ਕੀ ਕੀ।
ਹੁਣ ਫਿਰ ਵੇਚਣੀ ਹੈ, ਫਿਰ ਇਹਨੂੰ ਛੱਡ ਦਿਆਂ ਜੁਰਮਾਨੇ ਨਾਲ, ਤੇਰੇ ਤੇ ਦੇ ਦਾਂ 307 ਦਾ ਪਰਚਾ,
ਨਹੀਂ ਜੀ, ਨਹੀਂ ਜੀ। ਨਹੀਂ।
ਫਿਰ ਵੇਚ ਲੇਗਾ। ਯਾਰ ਸ਼ਰਮ ਲਾਈ ਤੁਸੀਂ ਲੋਕਾਂ ਨੇ। ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ, ਐਮਐਲਏ ਸਾਹਿਬ ਮੈਨੂੰ ਗਰਮ ਬੋਲ ਕੇ ਮੈਂ ਉਹਨਾਂ ਦਾ ਸਤਿਕਾਰ ਕਰ ਰਿਹਾ, ਤੂੰ ਹਾਲੇ ਕਹਿੰਦਾ ਸਾਰਾ ਸ਼ਹਿਰ ਵੇਚਦਾ।
ਨਹੀਂ ਨਹੀਂ ਸਰ, ਮੈਂ ਇਹਨਾਂ ਦੇ ਕਰਕੇ ਕਹਿਣਾ ਵੀ ਆਪਣੇ ਨਾਲ ਆਏ, ਸਾਰੀ ਪੰਚਾਇਤ ਹੀ ਆਈ ਆ।
ਲੋਕ ਤਾਂ ਲੁੱਟਾਂ ਖੋਹਾਂ ਵੀ ਕਰਦੇ, ਫਿਰ ਉਹ ਕਰ ਲਿਆ ਕਰੋ ਬਾਕੀ ਟੱਬਰ ਲੱਗ ਕੇ।
ਹਾਂ, ਥੋੜਾ ਬੋਲਣਾ।
ਨੇਕ ਚੰਦ ਜੀ, ਜਦਾਈ ਨਾ ਕਰੋ, ਛੱਡ ਦਿਓ ਇਸ ਗੱਲ ਨੂੰ ਤੁਸੀਂ।
ਇਹਦੇ ਧੌਣ ਚ ਕਿੱਲਾ ਜੀ, ਇਹਨੇ ਉੱਥੋਂ ਵੀ ਕਿਹਾ ਸੀਗਾ, ਕਹਿੰਦਾ ਸਾਡੇ ਇੱਥੋਂ ਦੇ ਐਮਐਲਏ ਮੰਤਰੀ ਮੇਰੀ ਜੇਬ 'ਚ ਹੈ, ਇਹੋ ਜਿਹੇ 20 ਥਾਣੇਦਾਰ ਆਏ 20 ਗਏ ਆਂਦਾ,
ਹਾਂ, ਮਾੜੀ ਗੱਲ ਹੈ ਜੀ,
ਸਰ ਇੱਕ ਬੇਨਤੀ ਹੈ ਜੀ।
ਇਹ ਕਹਿ ਕੇ ਵੇਚਦਾ ਸੀ ਇਹ।
ਸਰ ਇੱਕ ਬੇਨਤੀ ਹੈ ਜੀ, ਇਹਨੇ ਤਾਂ ਬਹੁਤ ਰੁਪਈਏ ਕਮਾਏ ਆ ਜੀ, ਮੇਰੇ ਵਾਲਾ ਜੁਰਮਾਨਾ ਇਹਨੂੰ ਵੀ ਪਾ ਦਿਓ ਜੀ।
ਮਾੜੀ ਗੱਲ ਹੈ ਜੀ।
ਯਾਰ ਮੇਰੇ ਕੋਲ ਮਜ਼ਾਕ ਵਾਲਾ ਕੰਮ ਨਹੀਂ, ਗੱਲ ਨਹੀਂ ਹੈਗੀ, ਠੀਕ ਹੈ। ਕਿਉਂ ਪਾਦੇ ਤੇਰੇ ਵਾਲਾ ਜੁਰਮਾਨਾ? ਪਤੰਗ ਤੇਰਾ ਜਵਾਕ ਚੜਾਉਂਦਾ ਸੀ ਕਿਹਦਾ?
ਮੈਂ ਤਾਂ ਦਿਹਾੜੀਦਾਰ ਬੰਦਾ ਜੀ।
ਦਿਹਾੜੀਦਾਰ ਕੋਲੇ ਤੇਰੇ ਕੋਲ ਕਿੰਨੇ ਗੱਟੂ ਕਿੰਨੇ ਦੇ ਵਿੱਚ 1000 ਦਾ ਕਿ 1500 ਦਾ?
ਮੈਨੂੰ 1200 ਦਾ ਲਾਇਆ।
1200 ਦਾ ਲਾਇਆ।
ਹਾਂਜੀ।
ਹਾਂ, ਤੇ ਦਿਹਾੜੀਦਾਰ ਕੋਲ 1200 ਆ ਗਿਆ ਜਵਾਕ ਨੂੰ ਚਾਈਨਾ ਡੋਰ ਲੈ ਕੇ ਦੇ, 100 ਰੁਪਈਏ ਦਾ ਵੀ ਆ ਜਾਂਦਾ।
ਪਰ ਜਵਾਬ
ਉਹ ਠੀਕ ਹੈ ਜੀ।
ਮੈਨੂੰ ਇਹੋ ਜਿਹੀਆਂ ਚੀਜ਼ਾਂ ਰਾਜੂ ਪਸੰਦ ਨਹੀਂ ਹੈ।
ਠੀਕ ਹੈ।
ਠੀਕ ਹੈ, ਮੈਂ ਸਤਿਕਾਰ ਕਰਦਾ, ਚਾਹੇ ਆਮ ਹੋਵੇ ਚਾਹੇ ਖਾਸ ਹੋਵੇ, ਠੀਕ ਹੈ। ਇਹ ਮਜ਼ਾਕੀਆ ਗੱਲਾਂ ਮੈਨੂੰ ਨਹੀਂ ਪਸੰਦ ਜਦੋਂ ਮੈਂ ਆਪਣੇ ਸੀਰੀਅਸ ਮੂਡ 'ਚ ਬੈਠਾ ਹਾਂ।
ਠੀਕ ਹੈ ਜੀ।
ਜੁਰਮਾਨਾ ਲੱਗੂਗਾ। ਹਾਂ, ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ, ਐਮਐਲਏ ਸਾਹਿਬ ਨੂੰ ਮੈਂ ਕਾਲ ਕਰ ਲੂੰਗਾ। ਜੁਰਮਾਨਾ ਲੱਗੂਗਾ, ਤੈਨੂੰ ਵੀ ਲੱਗੂਗਾ, ਇਹਨੂੰ ਵੀ ਲੱਗੂਗਾ। ਲਿਖਾ ਕੇ ਲਊਂਗਾ ਇੱਥੇ ਬਕਾਇਦਾ ਤੁਹਾਡੇ ਕੋਲੋਂ, ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਕਿ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤਾਂ ਉਹਦੇ ਮਾਫੀ ਨਹੀਂ ਹੈ। ਠੀਕ ਹੈ ਸਰਪੰਚ ਸਾਹਿਬ, ਮੈਂ ਡਿਪਟੀ ਸਾਹਿਬ ਦੀ ਕਾਲ ਸੀਗੀ ਤੇ ਮੈਂ ਬਸ ਮਿਲ ਕੇ ਹੀ ਆ ਗਿਆ ਉਹਨਾਂ ਨੂੰ।
ਅੱਛਾ ਅੱਛਾ, ਕੋਈ ਗੱਲ ਨਹੀਂ, ਖਿਆਲ ਰੱਖਿਓ ਜੀ।
ਮੈਂ ਕੋਈ ਗੱਲ ਨਹੀਂ, ਬੰਦੇ ਹਾਂ, ਮੈਂ ਨਹੀਂ ਆ ਗਿਆ, ਤੁਸੀਂ ਬੈਠੋ, ਆਪਾਂ ਬੈਠ ਕੇ ਗੱਲਬਾਤ ਕਰਕੇ ਨਿਬੇੜਦੇ ਆ ਇਹਨੂੰ।
ਠੀਕ ਹੈ, ਠੀਕ ਹੈ।
ਰਾਮ ਸਿੰਘ ਜੀ, ਇਹਨਾਂ ਨੂੰ ਬਿਠਾਓ ਜੇ, ਇਹਨਾਂ ਨੂੰ ਵੀ ਚਾਹ ਪਾਣੀ ਪੁੱਛ ਲਓ ਜੇ ਚਾਹੀਦਾ ਕੁਛ, ਤੇ ਇੱਧਰ ਸਰਪੰਚ ਸਾਹਿਬ ਹੋਰਾਂ ਨੂੰ ਵੀ ਪਾਣੀ ਵੀ ਪਿਆਓ, ਚਾਹ ਵੀ ਪਿਆਓ ਹੋਰ,
ਜੀ।
ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕੁਛ ਮੰਗਾ ਲਿਓ ਖਾਣ ਵਾਸਤੇ। ਚਲੋ ਕਾਕੇ।